ਅੰਮ੍ਰਿਤਸਰ ਸੁਲਤਾਨ ਪਿੰਡ ਰੋਡ ਤੇ ਬੀਤੀ ਰਾਤ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇੱਕ ਦੁਕਾਨ ਦੇ ਉੱਤੇ ਕੁਝ ਦਸ ਤੋਂ ਪੰਦਰਾਂ ਵਿਅਕਤੀਆਂ ਨੇ ਹਮਲਾ ਕੀਤਾ ਤੇ ਦੁਕਾਨ ਦੀ ਤੋੜ ਭੰਨ ਕੀਤੀ ਅਤੇ ਤੁਹਾਨੂੰ ਦੱਸ ਦਈਏ ਕਿ ਦੁਕਾਨ ਦੇ ਮਾਲਕ ਅਤੇ ਉਸਦੇ ਲੜਕੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਸੀਸੀਟੀਵੀ ਫੁਟੇਜ ਦੇਖ ਸਕਦੇ ਹੋ ਤੁਸੀਂ, ਸਾਹਮਣੇ ਆਈ ਹੈ। ਸਰੇਆਮ ਜਿਹੜੀ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ ਹੈ। ਦੁਕਾਨ ਦੇ ਅੰਦਰ ਵੜ ਕੇ ਮ- ਦੁਕਾਨ ਦੇ ਮਾਲਕ ਨੂੰ ਅਤੇ ਉਸਦੇ ਬੇਟੇ ਨੂੰ ਕੁੱਟਮਾਰ ਕੀਤੀ ਗਈ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਜੇ। ਪੀੜਤ ਪੁਲਿਸ ਕੋਲ ਗਿਆ, ਪੁਲਿਸ ਵੱਲੋਂ ਉਸ ਨੂੰ ਸਿਵਲ ਹਸਪਤਾਲ ਵਿੱਚ ਭੇਜਿਆ ਗਿਆ ਇਲਾਜ ਲਈ। ਉਸ ਤੋਂ ਬਾਅਦ ਪੁਲਿਸ ਨੇ ਕਿਹਾ ਵੀ ਜੋ ਵੀ ਬਣਦੀ ਕਾਰਵਾਈ ਦੋਸ਼ੀਆਂ ਉੱਤੇ ਕੀਤੀ ਜਾਵੇਗੀ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਜੇ ਅੰਮ੍ਰਿਤਸਰ ਦਾ ਵਿਗੜਦਾ ਮਾਹੌਲ, ਸਰੇਆਮ ਜਿਹੜਾ ਪ੍ਰਸ਼ਾਸਨ ਦੀ ਜਿਹੜੇ ਕਾਨੂੰਨ ਦੀ ਉਲੰਘਣਾ ਕਰਦੇ ਹੋਏ, ਸਰੇਆਮ ਗੁੰਡਾਗਰਦੀ ਕਰਦੇ ਹੋਏ, ਦੁਕਾਨ ਦੇ ਬਾਹਰ ਆ ਕੇ ਤੋੜ ਭੰਨ ਕਰਦੇ ਹੋਏ ਲੋਕ ਖੜੇ ਤਮਾਸ਼ਾ ਦੇਖ ਰਹੇ ਨੇ। ਕਿਸੇ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਕੋਲੋਂ ਗੈਰ ਕਾਨੂੰਨੀ ਜਿਹੜੇ ਹਥਿਆਰ ਆ, ਜਿਵੇਂ ਕਿ ਤਲਵਾਰ ਕਹਿ ਦਈਏ ਤੇ ਬਹੁਤ ਸਾਰੇ ਹਥਿਆਰ, ਬੇਸਬੈਟ, ਇਦਾਂ ਦੇ ਹਥਿਆਰ ਲੈ ਕੇ ਉਹ ਆਏ ਸੀ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਜੇ। ਬਾਕੀ ਦੀ ਜਾਣਕਾਰੀ ਆਓ ਸੁਣਦੇ ਹਾਂ ਕੀ ਕਹਿਣਾ ਹੈ।
ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਪਰਮਪਾਲ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਸੁਲਤਾਨ ਰੋਡ ਤੇ।
ਕੀ ਗੱਲਬਾਤ ਹੋਈ ਹੈ?
ਕੁਛ ਨਹੀਂ, ਬੈਠੇ ਨੂੰ ਅੰਦਰ ਆਣ ਕੇ ਕਬਜ਼ੇ ਦੀ ਨੀਤ ਨਾਲ ਪਏ ਸਾਨੂੰ ਸਾਡੀ ਦੁਕਾਨ।
ਕਿੰਨੇ ਬੰਦੇ ਸੀ?
ਬਾਰਾਂ ਤੋਂ ਪੰਦਰਾਂ ਬੱਚ- ਬੰਦੇ ਹੈਗੇ ਸੀ।
ਅੱਛਾ, ਤੇ ਕਿਹੜੇ ਕਿਹੜੇ ਹਥਿਆਰ ਲੈ ਕੇ ਆਏ ਸੀ?
ਦਾਤਰ ਸੀ, ਗੰਡਾਸੀ ਸੀ, ਬੇਸਬਾਲ ਸੀ, ਹੋਰ ਵੀ ਦੋ ਤਿੰਨ ਹਥਿਆਰ ਹੈਗੇ ਸੀ ਉਹਨਾਂ ਕੋਲ।
ਤੇ ਤੁਹਾਡੇ ਸੱਟਾਂ ਲੱਗੀਆਂ? ਤੁਹਾਡੇ ਕਿੰਨੇ ਕਿੰਨੇ ਬੰਦੇ ਦੇ ਸੱਟਾਂ ਲੱਗੀਆਂ ਨੇ?
ਸਾਡੇ ਦੋ ਬੰਦੇ।
ਤੁਹਾਡੇ ਦੋ ਬੰਦੇ। ਤੇ ਕੀ ਮੰਗ ਕਰਦੇ ਜੀ?
ਮੰਗ ਇਹੋ ਹੀ ਆ ਕਿ ਅ, ਬਣਦੀ ਕਾਰਵਾਈ ਕੀਤੀ ਚਾਹੀਦੀ ਆ, ਪਰਚਾ ਹੋਣਾ ਚਾਹੀਦਾ ਉਹਨਾਂ ਤੇ।
ਨਹੀਂ, ਤਮਾਸ਼ਾ ਵੇਖਿਆ ਲੋਕਾਂ ਨੇ।
ਲੋਕਾਂ ਨੇ ਤਮਾਸ਼ਾ ਹੀ ਦੇਖਿਆ ਏ।
ਤਮਾਸ਼ਾ ਜਿਹੜੇ ਬੰਦੇ ਨੂੰ
ਬਾਕੀ ਜਦੋਂ ਉਹਨਾਂ ਕੋਲ ਹਥਿਆਰ ਸੀ, ਤੁਹਾਨੂੰ ਵੀ ਪਤਾ ਵਾ ਕਿ ਕੋਈ ਹਨਾ ਦੋ ਨੰਬਰ ਤੇ ਹੈਗਾ ਸੀ ਇੱਕ, ਪਰ ਉਹਨਾਂ ਨੇ ਕੱਢਿਆ, ਅ, ਮਤਲਬ ਕੱਢਿਆ ਸੀ, ਚਲਾਇਆ ਨਹੀਂ।
ਤੇ ਕਿਸੇ ਨੇ ਪੁਲਿਸ ਫੋਨ ਨਹੀਂ ਕੀਤਾ ਕਿਸੇ ਨੂੰ ਉੱਥੇ ਮੌਕੇ?
ਭਾਈ, ਸੌ ਨੰਬਰ ਤੇ ਮੈਂ ਕਾਲ ਕੀਤੀ ਸੀ, ਉਹਨਾਂ ਨੇ ਫੋਨ ਖੋ ਕੇ ਫੋਨ ਨਾਲ ਹੀ ਲੈ ਗਏ ਮੇਰਾ। ਇੱਕ ਪਰਸ ਕੱਢਿਆ ਸਾਡਾ, ਪਰਸ 'ਚ ਵੀਹ ਹਜ਼ਾਰ ਰੁਪਏ ਦੇ ਕਰੀਬ ਹੈਗਾ ਸੀ। ਇੱਕ ਏਟੀਐਮ ਸੀ, ਦੋ ਏਟੀਐਮ ਸੀ, ਏਟੀਐਮ ਸੀ, ਲਾਇਸੈਂਸ ਸੀ, ਆਰਸੀ ਸੀ ਗੱਡੀ ਦੀ, ਐਕਟਿਵਾ ਦੀ।
ਮੇਰਾ ਨਾਮ ਗੁਰਬਚਨ ਸਿੰਘ ਹੈ ਤੇ ਜਸਪਾਲ ਨਗਰ। ਮੈਂ ਨਾ ਪ੍ਰਾਪਰਟੀ ਦਾ ਕੰਮ ਕਰਦਾ ਵਾਂ। ਮੈਂ ਦੋ ਹਜ਼ਾਰ ਮਤਲਬ ਗਿਆਰਾਂ ਬਾਰਾਂ ਦੇ ਵਿੱਚ ਇੱਕ ਦੁਕਾਨ ਲਈ ਲਾਲ ਸਿੰਘ ਦੇ ਕੋਲੋਂ, ਸਨ ਆਫ ਜੋਤਾ ਸਿੰਘ। ਤੇ ਉਹ ਮੈਂ ਦੁਕਾਨ ਦੇ ਮਤਲਬ ਉਸ ਦੁਕਾਨ ਦੇ ਉੱਤੇ ਆਂਦੇ ਦੁਕਾਨ ਸਾਡੀ ਆ, ਉਹ ਦੁਕਾਨ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਮੇਰੇ ਤੇ ਹਫਤਾ ਜਾਨ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ।
ਕਿੰਨੇ ਬੰਦੇ ਆਏ ਸੀ?
ਇਹ ਲਾਭ ਸਿੰਘ ਤੇ ਦੋ ਮੁੰਡੇ ਸੀ ਉਹਦੇ, ਲਾਭ ਸਿੰਘ ਤੇ ਪ੍ਰਿੰਸ ਤੇ ਟੈਣੀ।
ਕਿਸ ਚੀਜ਼ ਦੇ ਨਾਲ ਤੁਹਾਡੇ ਤੇ ਹਮਲਾ ਕੀਤਾ?
ਮੇਰੇ ਕੋਲ ਦਾਤਰ ਸੀ ਇਹਨਾਂ ਦੇ ਕੋਲ ਤੇ ਕਿਰਪਾਨਾਂ ਸੀ ਤੇ ਬੈਸਬਾਲ ਹੈਗੇ ਸੀ, ਗੰਡਾਸੀਆਂ ਸੀ।
ਕਿੰਨੇ ਬੰਦੇ ਆਏ?
ਇਹ ਮਤਲਬ ਪੰਦਰਾਂ ਕੁ ਬੰਦੇ ਹੋਣੇ ਜਿਹੜੇ ਅਣਪਛਾਤੇ ਹੈਗੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਭਾਜੀ?
ਇਹ ਕੋਈ ਅੱਠ ਕੁ ਵਜੇ ਦਾ ਟਾਈਮ ਆ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਹਾਂਜੀ, ਕਰਤੀ ਕਰਤੀ।
ਕੀ ਮੰਗ ਕੀ ਕਾਰਵਾਈ?
ਅਜੇ ਸਾਨੂੰ ਤਾਂ ਕਹਿੰਦੇ ਡਾਟ ਕਟਾ ਕੇ ਲਿਆਓ ਪਹਿਲਾਂ।
ਨੁਕਸਾਨ ਕਿੰਨਾ ਕੁ ਹੋਇਆ ਆਪਣਾ?
ਨੁਕਸਾਨ ਬੜਾ ਆ, ਸੱਟਾਂ ਬੜੀਆਂ ਜ਼ਿਆਦੀਆਂ, ਬੇਟੇ ਤੇ ਬਹੁਤ ਜ਼ਿਆਦਾ ਸੱਟ।
ਸੱਟਾਂ ਤੁਹਾਡੀਆਂ ਕਿੰਨੇ ਜਣੇ ਦੇ ਲੱਗੀਆਂ?
ਸੱਟਾਂ ਦੋਵਾਂ ਜਣੇ ਲੱਗੀਆਂ।
ਕਿੰਨੀ ਕੁ ਉਮਰ ਹੈਗੀ ਸੀ ਜਿਹਨਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਉਹ ਮੁੰਡੇ ਹੀ ਆ ਦੋ ਤੇ ਤੀਜਾ ਆਪ ਉਹ।
ਤਿੰਨ ਬੰਦਿਆਂ ਨੇ ਤੁਹਾਡੇ ਤੇ ਹਮਲਾ ਕੀਤਾ?
ਤਿੰਨ ਨਹੀਂ ਜੀ, ਬੰ- ਇਹ ਬੰਦੇ ਦੇ ਪੰਦਰਾਂ ਜਣਿਆਂ ਨੂੰ ਕੀਤਾ ਹੋਣਾ ਹਮਲਾ ਘੱਟ ਤੋਂ ਘੱਟ। ਹਾਂ, ਮੇਰੇ ਕੋਲ ਵੀ ਦੁਕਾਨ ਤੇ ਅੰਦਰ ਹੀ ਅੰਦਰ ਹੀ ਕੀਤਾ।
ਹਮਲਾ ਕਿੱਥੇ ਕੀਤਾ ਇਹ, ਦੁਕਾਨ ਤੇ? ਅੱਛਾ, ਦੁਕਾਨ।
ਵੀਡੀਓ, ਹਾਂਜੀ, ਵੀਡੀਓ ਹੈਗੀਆਂ ਉਹ ਵੀਡੀਓ ਹੈਗੀਆਂ ਜਿੱਥੇ ਉਹ ਸਭ ਕੁਝ ਹੈਗਾ।
ਅੱਛਾ, ਵੀਡੀਓ।
ਹਾਂਜੀ।
ਇਹ ਕਿਹੜੇ ਥਾਣੇ?
ਇਹ ਸਰ ਇਹਨਾਂ ਦਾ ਕੋਈ ਝਗੜਾ ਹੋਇਆ ਇਹਨਾਂ ਦੇ ਕੋਈ ਦੁਕਾਨ ਦੇ ਵਿੱਚ ਆ ਕੇ ਬੰਦੇ ਕੋਈ ਇਹਨਾਂ ਤੇ ਉਹਨਾਂ ਨੇ ਹੱਲਾ ਗੁੱਲਾ ਕੀਤਾ ਵਾ ਤੇ ਇੱਥੇ ਹਸਪੀਟਲ ਵਿੱਚ ਆਏ ਨੇ, ਸਿਵਲ ਹਸਪਤਾਲ ਵਿੱਚ।
ਤੇ ਕਿੰਨੇ ਬੰਦਿਆਂ ਸੱਟਾਂ ਲੱਗੀਆਂ ਜੀ?
ਤੇ ਬੰਦੇ ਇਹਨਾਂ ਦੇ ਦੋ ਬੰਦੇ ਨੇ ਜਿਨ੍ਹਾਂ ਦੇ ਸੱਟ ਲੱਗੀਆਂ ਨੇ।
ਕਿਹੜੀ ਜਗ੍ਹਾ ਤੋਂ ਆਏ ਆ?
ਇਹ ਹੈਗਾ ਆਪਣਾ ਹੈਗਾ ਜੇ ਜਸਪਾਲ ਸਿੰਘ ਨਗਰ, ਗਲੀ ਨੰਬਰ ਇੱਕ, ਸੁੱਕਾ ਤਲਾਬ, ਅੰਮ੍ਰਿਤਸਰ ਤੋਂ।
ਅੱਛਾ, ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਉੱਪਰ?
ਸਾਡੇ ਕੋਲ ਅਸੀਂ ਇਹਨਾਂ ਦੀ ਐਂਟਰੀ ਕਰ ਲਈ ਆ ਤੇ ਜਿਹੜੀ ਆ ਡਾਕਟਰ ਸਾਹਿਬ ਜੋ ਵੀ ਕਾਰਵਾਈ ਕਰਨਗੇ ਉਹ ਹੋਏਗੀ।
ਠੀਕ।
ਹਾਂਜੀ।